ਅੱਜ ਤਕਰੀਬਨ ਸਵੇਰ ਤੋਂ ਮੈਸੇਜ ਸਰਦਾਰ ਜਗਦੀਪ ਸਿੰਘ ਚੱਢਾ, ਸਿਗਮਾ ਦੇ ਮਾਲਕ, ਜਿਹੜੇ ਸਾਡੇ ਪਰਮ ਮਿੱਤਰ ਵੀ, ਸਰ paramjit singh ਦੇ ਕਲਾਸ ਫੈਲੋ ਵੀ ਰਹੇ ਹੋਏ, ਤੇ ਹਰ ਸਮੇਂ ਉਹਨਾਂ ਨੇ ਸਾਡੀ ਤੇ ਪਾਰਟੀ ਦੀ ਮਦਦ ਵੀ ਕੀਤੀ ਹੋਈ ਹੈ। ਤੇ ਮੈਂ ਸਮਝਦਾ ਹਾਂ ਭਈ ਬਹੁਤ ਸੁਲਝੇ ਹੋਏ ਬੰਦਿਆਂ ਚੋਂ ਇੱਕ ਜੇ ਸ਼ੁਮਾਰੀਅਤ ਕੀਤੀ ਜਾਏ ਤਾਂ ਉਹਨਾਂ 'ਚ ਸਰਦਾਰ ਜਗਦੀਪ ਸਿੰਘ। ਮੈਂ ਉਹਨਾਂ ਦਾ ਜੋ ਮੈਸੇਜ ਪੜ੍ਹਿਆ ਤੇ ਅੱਜ ਆਮ ਸਿੱਖਾਂ ਦੇ ਵਿੱਚ ਇੱਕ ਦਰਦ ਹੈਗਾ ਬੜਾ, ਉਹਨਾਂ ਦੇ ਵਿੱਚ ਦਰਦ ਹੈਗਾ ਵੀ ਇਹ ਜਿਹੜੀ ਭਰਾ ਮਾਰੂ ਜੰਗ ਪੰਜਾਬ ਦੇ ਵਿੱਚ ਸ਼ੁਰੂ ਹੋਈ ਹੋਈ ਹੈ, ਇਹ ਭਰਾ ਮਾਰੂ ਜੰਗ ਜਿਹੜੀ ਹੈਗੀ ਇਹ ਸਾਨੂੰ ਕੌਮ ਨੂੰ ਬਹੁਤ ਖਰਾਬ ਕਰੇਗੀ। ਖਰਾਬ ਕਰ ਵੀ ਦਿੱਤਾ ਤੇ ਰਹਿੰਦੀ ਖਹਿੰਦੀ ਕਸਰ ਵੀ ਕੱਢ ਦੇਗੀ। ਇਸ ਤੋਂ ਉਹ ਦੁਖੀ ਵੀ ਹੈਗੇ। ਉਹਨਾਂ ਨੇ ਇੱਕ ਮੈਸੇਜ ਪਾਇਆ ਸੋਸ਼ਲ ਮੀਡੀਆ ਤੇ ਵੀ ਕੋਈ ਐਸਾ ਲੀਡਰ ਨਹੀਂ ਜਿਹੜਾ ਕੋਈ ਸਮਝਾਏ। ਤੇ ਹਾਲੇ ਮੈਸੇਜ ਉਹਨਾਂ ਦਾ ਪੜ੍ਹਦੇ ਹੀ ਪਿਆ ਸੀ ਤੇ ਵਿਚਕਾਰ ਸਰਦਾਰ ਮਨਜਿੰਦਰ ਸਿੰਘ ਸਰਸੇ ਦੀਆਂ ਟਵੀਟਸ ਆਉਣੇ ਸ਼ੁਰੂ ਹੋ ਗਈਆਂ ਵੀ ਮੈਂ ਸਭ ਤੋਂ ਪਹਿਲਾ ਆਦਮੀ ਹਾਂ ਜਿਹੜਾ ਇਸ ਕੰਮ ਦੇ ਵਿੱਚ ਜੰਪ ਇਨ ਕੀਤਾ ਹੋਇਆ ਹੈ, ਮੈਂ ਲੱਗਾ ਹੋਇਆ। ਮੈਨੂੰ ਪੜ੍ਹ ਕੇ ਸਰਸੇ ਦੇ ਮੈਸੇਜ ਮੈਂ ਬੜੀ ਮਨ ਹੈਰਾਨਗੀ। ਮੈਂ ਅੱਜ ਨਿਰੋਲ ਇਸ ਇਸ਼ੂ ਦੇ ਉੱਪਰ ਗੱਲ ਕਰਨੀ ਹੈ। ਮੈਂ ਚਾਹੁੰਦਾ ਹਾਂ ਵੀ ਅਸੀਂ ਇੱਕ ਮੀਟਿੰਗ ਬੁਲਾਈਏ ਜਿਹੜੇ ਵੈਲ ਵਿਸ਼ਰ ਹੋਣ ਆਪਣੀ ਕੌਮ ਦੇ, ਆਪਣੀ ਪਾਰਟੀ ਦੇ, ਔਰ ਮੈਂ ਸਰਸੇ ਨੂੰ ਵੀ ਮੈਸੇਜ ਭੇਜਾਂਗਾ ਉਸ ਮੀਟਿੰਗ ਵਿੱਚ ਤੂੰ ਹੀ ਆ, ਤੂੰ ਦੱਸ ਉਸ ਮੀਟਿੰਗ ਵਿੱਚ ਜਾ ਕੇ ਤੂੰ ਕੌਮ ਦਾ ਉਹਦੇ ਕੌਮ ਦੇ ਭਲੇ ਲਈ ਕਿਹੜੇ ਕਿਹੜੇ ਕੰਮ ਕੀਤੇ, ਕਿਉਂਕਿ ਪਿਛਲੇ ਦਸ ਬਾਰਾਂ ਸਾਲ ਤੋਂ at the helm of affairs ਰਿਹਾ ਤੇ ਤੂੰ ਕੀਤਾ ਕੀ ਹੈਗਾ? ਕੋਈ ਵਕਤ ਸੀ ਤੂੰ sukhbir Singh badal ਦੇ ਕਮਰੇ ਦੇ ਬਾਹਰ ਬੈਠ ਕੇ ਬੜੇ ਬਥੇਰੇ ਫੈਸਲੇ ਵੀ ਕਰਾਉਂਦਾ ਰਿਹਾ ਤੇ ਚੌਧਰੀ ਵੀ ਬਣਿਆ ਰਿਹਾ, ਔਰ ਵਕਤ ਆਉਣ ਤੇ ਉਹਨਾਂ ਨੂੰ ਮਾਰਨ ਦੇ ਵਿੱਚ ਤੇਰੀ ਕੋਈ ਕਸਰ ਨਹੀਂ ਰਹੀ। ਇਹਦਾ ਭਲੀ ਪ੍ਰਕਾਰ ਸਾਨੂੰ ਪਤਾ ਹੈਗਾ ਬਈ ਤੂੰ ਕਿਹਦੇ ਕਹਿਣ ਤੇ ਕੰਮ ਕਰ ਰਿਹਾ, ਤੂੰ ਕਿਉਂ ਕਰ ਰਿਹਾ ਤੇ ਤੇਰੇ ਪਿੱਛੇ ਕਿਹੜੀਆਂ ਕਿਹੜੀਆਂ ਤਾਕਤਾਂ ਲੱਗੀਆਂ ਹੋਈਆਂ।
ਇੱਕ ਗੱਲ ਦੀ ਮੈਨੂੰ ਇਤਿਹਾਸ ਵੀ ਪੜ੍ਹਨ ਦਾ ਥੋੜ੍ਹਾ ਜਿਹਾ ਮਨ ਵਿੱਚ ਆਉਂਦਾ ਹੈ ਔਰ ਇੱਕ ਗੱਲ ਮੈਨੂੰ ਸਮਝ ਵੀ ਨਹੀਂ ਆਉਂਦੀ ਬਈ ਇਤਨਾ ਛੋਟੇ ਅਰਸੇ ਦਾ ਇਤਿਹਾਸ ਹੈ ਸਿੱਖ ਕੌਮ ਦਾ, ਉਹ ਸਾਰਾ ਇਤਿਹਾਸ ਹੀ ਸੰਘਰਸ਼ਮਈ ਇਤਿਹਾਸ ਹੈ। ਦਸਮ ਪਾਤਸ਼ਾਹ ਨੇ ਉਸ ਤੋਂ ਪਹਿਲੇ ਗੁਰੂ ਅਰਜਨ, ਸ਼ਹਾਦਤਾਂ ਦਾ ਸਿਲਸਿਲਾ ਗੁਰੂ ਅਰਜਨ ਸਾਹਿਬ ਤੋਂ ਸ਼ੁਰੂ ਹੋਇਆ, ਫਿਰ ਅੱਗੋਂ ਸਾਹਿਬਜ਼ਾਦਿਆਂ ਤੱਕ, ਉਹਨਾਂ ਦੇ ਸਿੱਖਾਂ ਤੱਕ, ਔਰ ਦਰਬਾਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਭਾਈ ਮਨੀ ਸਿੰਘ ਜੀ ਦੇ ਬੰਦ ਬੰਦ ਕਟਵਾਣੇ, ਖੋਪੜੀਆਂ ਲਵਾਉਣੀਆਂ, ਚਰਖਿਆਂ ਤੇ ਚੜ੍ਹੇ। ਮੈਂ ਲਾਹੌਰ ਦੀ ਉਹ ਜਗ੍ਹਾ ਵੀ ਵੇਖੀ ਹੋਈ ਹੈ ਜਿੱਥੇ ਸਿੱਖਾਂ ਦੇ ਨਾਲ ਸਾਰੇ ਜ਼ੁਲਮ ਹੋਏ। ਭਾਈ ਮਨੀ ਸਿੰਘ ਦਾ ਸ਼ਹੀਦੀ ਸਥਾਨ ਦੇ ਵੀ ਦਰਸ਼ਨ ਕੀਤੇ ਹੋਏ, ਗੁਰੂ ਅਰਜਨ ਸਾਹਿਬ ਦੀ ਜਿੱਥੇ ਤੱਤੀ ਤਵੀ ਤੇ ਬਿਠਾਇਆ, ਮੈਂ ਉਹ ਜਗ੍ਹਾ ਤੇ ਵੀ ਦਰਸ਼ਨ ਕੀਤੇ। ਮਨ ਦੇ ਵਿੱਚ ਬੜਾ ਰੋਸ ਆਉਂਦਾ ਸੀ ਬਈ ਇਹ ਜਗ੍ਹਾਵਾਂ ਤੋਂ ਸਾਨੂੰ ਬੜਾ ਪਰੇ ਕੀਤਾ ਗਿਆ ਹੈ ਔਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪਾਬੰਦੀਆਂ ਲਾ ਕੇ ਸਿੱਖਾਂ ਨੂੰ ਇਸ ਤੋਂ ਦੂਰ ਕੀਤਾ ਗਿਆ। ਮੈਨੂੰ ਇੱਕ ਗੱਲ ਦੀ ਵੀ ਨਹੀਂ ਸਮਝ ਆਉਂਦੀ ਵੀ ਜਿਸ ਵਕਤ ਭਾਸ਼ਣ ਦਿੰਦੇ ਆ, ਭਾਵੇਂ ਕੋਈ ਵੀ ਪਾਰਟੀ ਦਾ ਹੋਵੇ, ਅਸੀਂ ਤਾਰੀਫ ਕਰਦੇ ਹਾਂ ਸਿੱਖਾਂ ਦੇ ਜੀ ਬੜਾ ਯੋਗਦਾਨ ਹੈ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ, ਔਰ ਕਿਸੇ ਵੀ ਹਿੰਦੁਸਤਾਨੀ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਉਹ ਜਿਹੜੀ ਉਹ ਆਜ਼ਾਦੀ ਮਾਣ ਰਿਹਾ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਕਰਕੇ ਮਾਣ ਰਿਹਾ। ਇਸ ਦੇ ਨਾਲ ਹੀ ਮੈਨੂੰ ਦੂਸਰੀ ਗੱਲ ਨਹੀਂ ਸਮਝ ਆਉਂਦੀ ਬਈ ਗੱਲਾਂ ਤੇ ਇਹ ਕਰਦੇ ਨੇ, ਪਰ ਜਦ ਪ੍ਰੈਕਟੀਕਲ ਗੱਲ ਆਉਂਦੀ ਹੈ, ਜਿਵੇਂ ਅੰਗਰੇਜ਼ਾਂ ਨੇ ਤੇਜਾ ਸਿੰਘ ਲਾਲ ਸਿੰਘ ਵਰਗੇ ਦੋ ਗੱਦਾਰ ਤੋੜ ਲਏ ਸਨ, ਸਿੱਖ ਫੌਜਾਂ ਨੂੰ ਹਰਾ ਦਿੱਤਾ, ਉਵੇਂ ਹੀ ਇਹ ਕਈ ਤੇਜਾ ਸਿੰਘ ਲਾਲ ਸਿੰਘ ਇਹਨਾਂ ਨੇ ਅੱਜ ਕੱਲ੍ਹ ਖਰੀਦੇ ਹੋਏ। ਅੱਗੇ ਤੇ ਦੋ ਸਨ, ਹੁਣ ਪਤਾ ਨਹੀਂ ਦੋ ਸੌ ਦੀ ਗਿਣਤੀ ਹੈ ਕਿ ਦੋ ਹਜ਼ਾਰ ਦੀ ਗਿਣਤੀ ਹੈ। ਉਹ ਕੌਮ ਦਾ ਉਹਨਾਂ ਦਾ ਕੰਮ ਇਹੀ ਹੈਗਾ ਵੀ ਕੌਮ ਵਿਰੋਧੀ ਹਰਕਤਾਂ ਕਰਨੀਆਂ। ਪਹਿਲੇ ਦਿੱਲੀ ਗੁਰਦੁਆਰਾ ਕਮੇਟੀ ਜਿਹੜੇ ਨਿਰੋਲ ਧਾਰਮਿਕ ਕੰਮਾਂ ਦੇ ਆਪਣਾ ਧਿਆਨ ਦਿੰਦੀ ਸੀ। ਸਰਦਾਰ paramjit singh ਦਾ ਏਜੰਡਾ ਹੀ ਸੀ ਬਈ ਕੌਮ ਦਾ ਹਰ ਬੱਚਾ ਜਿਹੜਾ ਉਹ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੀਦਾ, ਆਪਣੇ ਜੋਗਾ ਹੋਣਾ ਚਾਹੀਦਾ, ਧਾਰਮਿਕ ਗਿਆਨ ਹਰ ਸਿੱਖ ਨੂੰ ਮਿਲਣਾ ਚਾਹੀਦਾ, ਕੀਰਤਨ ਦਾ ਸਟੈਂਡਰਡ ਜਿਹੜਾ ਬਹੁਤ ਉੱਚਾ ਹੋਣਾ ਚਾਹੀਦਾ। ਔਰ ਹਾਲਾਤ ਇੱਥੋਂ ਤੱਕ ਪਹੁੰਚ ਗਏ ਸਨ ਵੀ ਅਮਰੀਕਾ ਦੇ ਵਿੱਚ ਜਾਂ ਮੁਲਕ ਤੋਂ ਬਾਹਰ ਉਹ ਬੰਗਲਾ ਸਾਹਿਬ ਦੇ ਚੈਨਲ ਨੂੰ ਪ੍ਰੈਫਰ ਕਰਦੇ ਸਨ ਵੀ ਇੱਥੇ ਕੀਰਤਨ ਦੀ ਜਿਹੜੀ ਕੁਆਲਿਟੀ ਹੈਗੀ ਉਹ ਬਹੁਤ ਅੱਛੀ ਹੈ। ਔਰ ਅਸੀਂ ਖਾਸ ਤਵੱਜੋ ਦੇਈਦਾ ਸੀ ਰਾਗੀ ਸਿੰਘਾਂ ਤੇ, ਸੁੱਖ ਦੇ, ਆਰਾਮ ਲਈ, ਤਨਖਾਹ ਦੇ, ਹਰ ਚੀਜ਼ ਵੱਲ ਧਿਆਨ ਦੇਈਦਾ ਸੀ ਵੀ ਇਹ ਗੁਰੂ ਦਰਬਾਰ ਦੀਆਂ ਇਹ ਰੌਣਕਾਂ ਹੈਗੀਆਂ, ਗੁਰੂ ਜਸ ਗਾਣ ਵਾਲੇ ਹੈਗੇ। ਮੈਂ ਇੱਕ ਇੱਕ ਪਲ ਕਰਕੇ ਨਾ ਇਹਨਾਂ ਨੂੰ ਇਹ ਗੱਲ ਜਿਹੜੀ ਸੀ ਇਹ ਨਹੀਂ ਸੀ ਠੀਕ ਲੱਗਦੀ।
ਇਹਨਾਂ ਨੇ ਸਾਜ਼ਿਸ਼ਾਂ ਘੜ ਘੜ ਕੇ ਸਰਕਾਰਾਂ ਨਾਲ ਮਿਲ ਕੇ ਧੂੰਆਂ ਧਾਰ ਪ੍ਰਚਾਰ ਕਰ ਕਰਕੇ, ਹਰ ਗੱਲ ਦਾ ਝੂਠਾ ਪ੍ਰਚਾਰ ਕਰ ਕਰਕੇ ਪੰਜ ਸੌ ਕਰੋੜ ਰੁਪਏ ਹਸਪਤਾਲ ਚੋਂ ਖਾ ਗਿਆ, ਸੱਤ ਸੌ ਕਰੋੜ ਰੁਪਏ ਹਸਪਤਾਲ ਚੋਂ ਖਾ ਗਿਆ। ਮਹਾਰਾਜ ਜਾਣਦਾ ਹੈ, ਰੋਜ਼ ਸਵੇਰੇ ਉੱਠੀਦਾ ਸੀ, ਇੱਕ ਨਵਾਂ ਇਲਜ਼ਾਮ ਪਰਿਵਾਰ ਦੇ ਉੱਪਰ, paramjit singh ਉੱਪਰ ਲੱਗਿਆ ਹੁੰਦਾ ਸੀ। ਕਾਰਨ ਪਿੱਛੇ ਸੀ ਵੀ ਕਿਸ ਤਰੀਕੇ ਦੇ ਨਾਲ ਦਿੱਲੀ ਗੁਰਦੁਆਰਾ ਕਮੇਟੀ ਨੂੰ ਅਸੀਂ ਕਮਜ਼ੋਰ ਕਰਕੇ ਖਤਮ ਕਰੀਏ। ਤੇਰਾਂ ਦੀ ਇਲੈਕਸ਼ਨ ਵਿੱਚ ਸਰ paramjit singh ਨੇ ਗੱਲ ਕਹੀ ਸੀ, ਜਦ ਇਤਨੇ ਸਾਧ ਸੰਤ ਸੰਸਥਾਵਾਂ ਇਕੱਠੀਆਂ ਹੋ ਗਈਆਂ ਨੇ ਮੇਰੇ ਖਿਲਾਫ, ਹਾਰ ਤਾਂ ਮੈਂ ਜਾਣਾ ਹੈ, ਮੈਨੂੰ ਪਤਾ ਹੈਗਾ ਹਾਰ ਮੇਰੀ ਸਾਹਮਣੇ ਲਿਖੀ ਹੋਈ ਹੈ, ਪਰ ਮੈਂ ਇਹਨਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਮੈਨੂੰ ਤੇ ਹਰਾ ਦਿਓਗੇ, ਪਰ ਤੁਸੀਂ ਅੱਜ ਆਪਣੇ ਪੈਰਾਂ ਤੇ ਕੁਹਾੜਾ ਆਪ ਮਾਰੋਗੇ। ਇਹ ਜਿਹੜੀ ਸਿੱਖੀ ਰਹਿਤ ਮਰਿਆਦਾ ਦੀ ਰਾਖੀ ਕਰਨ ਵਾਲੀ ਸੰਸਥਾ ਹੈ ਕਿ ਇਹ ਖਤਮ ਹੋ ਜਾਏਗੀ। ਹੋਇਆ ਉਹੀ ਕੁਝ। ਚਲੋ ਜੀ, ਸਰਸੇ ਵਰਗੇ ਕਾਬਜ਼ ਧੜੇ ਆ ਗਏ ਉੱਪਰ। ਜਿਹੜੇ ਹਸਪਤਾਲ ਨੂੰ ਕਹਿੰਦੇ ਸਨ ਜੀ ਅਸੀਂ ਮਹੀਨੇ 'ਚ ਬਣਾਵਾਂਗੇ, ਦੋ ਮਹੀਨੇ 'ਚ ਬਣਾਵਾਂਗੇ, ਅੱਜ ਦਸ ਸਾਲ ਹੋ ਗਏ ਨਾ ਹਸਪਤਾਲ ਹੀ ਨਹੀਂ ਬਣਿਆ। ਔਰ ਕੋਈ ਵੀ ਅਫਸੋਸ ਮਨ ਇਸ ਗੱਲ ਦਾ ਹੈ, ਬੜੇ ਨਾਮੀ ਗ੍ਰਾਮੀ ਸਿੱਖ ਅਸੀਂ ਇਹਦੇ ਟਰਸਟ ਦੇ ਵਿੱਚ ਪਾਏ, ਕਿਸੇ ਨੇ ਵੀ ਮੂੰਹ ਨਹੀਂ ਖੋਲ੍ਹਿਆ। ਵੈ ਭਲੇ ਮਾਣਸੋ, ਇਤਨਾ ਜ਼ੁਲਮ ਕੌਮ ਨਾਲ ਕਰਕੇ ਵੀ ਤੁਸੀਂ ਉੱਚੀਆਂ ਉੱਚੀਆਂ ਹਾਕਾਂ ਦੇਈ ਜਾ ਰਹੇ ਹੋ ਤੇ ਅਸੀਂ ਤੁਹਾਡਾ ਵਿਰੋਧ ਕਰਦੇ ਹਾਂ, ਤੁਸੀਂ ਝੂਠ ਬੋਲਦੇ ਹੋ। ਅੱਜ ਤੱਕ ਹਸਪਤਾਲ ਨਹੀਂ ਬਣ ਸਕਿਆ। ਮੈਨੂੰ ਨਹੀਂ ਪਤਾ ਅਗਲੇ ਦਸ ਸਾਲ ਵੀ ਬਣ ਸਕਦਾ ਜਾਂ ਸਾਡੀ ਜ਼ਿੰਦਗੀ 'ਚ ਬਣ ਸਕਦਾ ਕਿ ਨਹੀਂ ਬਣ ਸਕਦਾ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਔਰ ਅੱਜ ਮੈਂ ਇਹ ਗੱਲ ਕਹਿਣੀ ਚਾਹੁੰਦਾ, ਅੱਜ ਤੁਸੀਂ ਹੁਣ ਤੁਸੀਂ ਦਿੱਲੀ ਗੁਰਦੁਆਰਾ ਕਮੇਟੀ ਛੱਡ ਕੇ Shiromani ਕਮੇਟੀ ਪਿੱਛੇ ਪੈ ਗਏ ਹੋ, ਝੂਠ ਕਪਟ ਬੋਲ ਬੋਲ ਕੇ। ਜਿਹੋ ਜਿਹੀ Shiromani ਕਮੇਟੀ ਚੱਲ ਰਹੀ ਹੈ ਇਸ ਨੂੰ ਬਦਨਾਮ ਕਰਕੇ ਉੱਥੇ ਵੀ ਤੁਸੀਂ ਆਪਣੇ ਟੂਲਸ ਰਾਹੀਂ ਕਬਜ਼ਾ ਕਰਨਾ ਚਾਹੁੰਦੇ ਹੋ। ਇਹ ਇੱਕ ਬੜੀ ਖਤਰਨਾਕ ਮੂਵ ਹੈ ਕਿ ਸਿੱਖਾਂ ਨੂੰ ਬਹੁਤ ਹੀ ਧਿਆਨ ਨਾਲ ਆਉਣ ਵਾਲਾ ਸਮਾਂ ਜਿਹੜਾ ਹੈ ਇਹ ਵਿਚਾਰਨਾ ਚਾਹੀਦਾ ਹੈ। ਕੁਝ ਅਸੀਂ ਲੀਡਰ ਮਾਰ ਦਿੱਤੇ, ਕੁਝ ਮਰ ਗਏ, ਕੁਝ ਨੂੰ ਮਾਰਨ ਦੀਆਂ ਤਿਆਰੀਆਂ ਅਸੀਂ ਕਰਦੇ ਪਏ ਹਾਂ।
ਇਹ ਜਿਹੜੀ ਹੈ ਇੱਕ ਬੜੀ ਖਤਰਨਾਕ ਮੂਵ ਹੈਗੀ ਔਰ ਇਸ ਜਾਲ ਦੇ ਵਿੱਚ ਫਸ ਕੇ ਸਾਡੇ ਸੋ ਕਾਲਡ ਲੀਡਰ ਜਿਹੜੇ ਉਹ ਫਸਦੇ ਚਲੇ ਜਾ ਰਹੇ। ਮੇਰੇ ਮਨ ਦੇ ਵਿੱਚ ਵਿਚਾਰ ਹੈ ਕਿ ਮੈਂ ਇਸ ਸੰਬੰਧੀ across the party lines, cutting across the party lines, ਮੈਂ ਸੁਹਿਰਦ ਸਿੱਖਾਂ ਦੀ ਨੇੜੇ ਭਵਿੱਖ ਦੇ ਵਿੱਚ ਉਹਨਾਂ ਨਾਲ ਗੱਲ ਕਰਕੇ ਮੀਟਿੰਗ ਬੁਲਾਵਾਂ, ਬਈ ਤੁਸੀਂ ਇਸ ਗੱਲ ਦੇ ਉੱਪਰ ਜ਼ੋਰ ਦਿਓ, ਇਹ ਮੌਜੂਦਾ ਸੰਕਟ ਦੇ ਵਿੱਚ ਸਾਨੂੰ ਨਾ Shiromani ਕਮੇਟੀ ਮਰਨ ਦੇਣੀ ਚਾਹੀਦੀ ਹੈ, ਨਾ Shiromani Akali Dal ਮਰਨ ਦੇਣਾ ਚਾਹੀਦਾ ਹੈ। ਇਹਨਾਂ ਦੋਨਾਂ ਵਿੱਚੋਂ ਇੱਕ ਵੀ ਚੀਜ਼ ਖਤਮ ਹੋ ਗਈ ਤੇ ਸਾਡੀ ਆਵਾਜ਼ ਜਿਹੜੀ ਹੈ ਉਹ ਖਤਮ ਹੋ ਜਾਏਗੀ, ਸਾਡੇ ਪੱਲੇ ਕੁਝ ਨਹੀਂ ਰਹੇਗਾ। ਕਿਸੇ ਨੂੰ ਗੱਲ ਸਮਝ ਆਉਂਦੀ ਹੈ ਠੀਕ ਹੈ, ਨਹੀਂ ਤੇ ਜੇ ਸਾਰੇ ਹੀ ਕੁਹਾੜਾ ਮਾਰਨ ਟੁਰ ਪਏ ਤੇ ਦਰਖਤ ਤੇ ਵੱਢੇ ਹੀ ਜਾਣਾ। ਨਾ ਕੁਹਾੜੇ ਮਾਰੋ ਆਪਣੇ ਪੈਰਾਂ ਦੇ ਉੱਪਰ, ਨਾ ਆਪਣਾ ਹਰਿਆ ਭਰਿਆ ਦਰਖਤ ਵੱਢੋ। ਕੋਈ ਸ਼ਿਕਾਇਤ ਹੈ ਕਿ ਬੈਠੋ ਵਿਚਾਰ ਕਰਦੇ ਹਾਂ, ਵਿਚਾਰ ਕਰਕੇ ਉਸ ਨੂੰ ਸੁਲਝਾਉਂਦੇ ਹਾਂ, ਨਹੀਂ ਸੁਲਝਦੇ ਫਿਰ ਬੈਠ ਕੇ ਵਿਚਾਰ ਕਰਾਂਗੇ, ਦੱਸੋ ਅਗਲਾ ਕੀ ਕਦਮ ਚੱਲਣਾ। ਅਸੀਂ ਤੁਹਾਡੇ ਨਾਲ ਹੈਗੇ, ਅਸੀਂ ਪੰਥ ਨਾਲ, ਸਿੱਖਾਂ ਦੇ ਨਾਲ, ਧਰਮ ਦੇ ਨਾਲ। ਸਾਡੀ ਮੁਹੱਬਤ, ਸਾਡਾ ਪਿਆਰ, ਸਾਡਾ ਸਤਿਕਾਰ ਸਾਡੇ ਧਰਮ ਨਾਲ ਹੈ, ਸਾਡੇ ਗੁਰਦੁਆਰਿਆਂ ਨਾਲ। ਅਸੀਂ ਕਿਸੇ ਨਿੱਜੀ ਜਾਤ ਨਾਲ ਅਸੀਂ ਕੋਈ ਇਹ ਨਹੀਂ ਗੱਲ ਰੱਖੀ ਆਪਣੇ। ਇਹ ਠੀਕ ਹੈ ਕਿ ਕੋਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਲੱਗਦਾ ਹੈ ਵੀ ਤੁਸੀਂ ਕੋਈ ਚੀਜ਼ ਚੰਗੀ ਕਰ ਸਕਦੇ ਹੋ, ਅਸੀਂ ਦੱਸੋ, ਬੈਠ ਕੇ ਵਿਚਾਰ ਕਰ ਲੈਂਦੇ। ਇਹਨੂੰ ਮਾਰੋ, ਉਹਨੂੰ ਉਡਾਓ, ਉਹਨੂੰ ਝਾੜੋ, ਉਹਨੂੰ ਥੱਲੇ ਲਾਓ, ਇਸ ਨਾਲ ਕੌਮ ਦੇ ਮਸਲੇ ਹੱਲ ਜਿਹੜੇ ਹੈਗੇ ਬਿਲਕੁਲ ਨਹੀਂ ਹੋ ਸਕਦੇ। ਅਸੀਂ ਬੜੇ ਗੰਭੀਰ ਅਵਸਥਾ ਚੋਂ ਨਿਕਲ ਰਹੇ ਹਾਂ। ਮੈਂ ਪੁੱਛਣਾ ਚਾਹੁੰਦਾ ਬਈ ਸਰਸਾ ਸਾਹਿਬ ਨੂੰ, ਤੁਸੀਂ ਸਭ ਤੋਂ ਪਹਿਲੇ ਕਿੱਥੇ ਜੰਪ ਇਨ ਕੀਤਾ? ਹਸਪਤਾਲ ਤੁਸੀਂ ਨਹੀਂ ਬਣਨ ਦਿੱਤਾ, ਕਿਸਾਨਾਂ ਨਾਲ ਤੁਸੀਂ ਬੇਈਮਾਨੀ ਕੀਤੀ ਹੈ ਰੱਜ ਕੇ, ਪਾਰਟੀ ਨਾਲ ਤੁਸੀਂ ਰੱਜ ਕੇ ਬੇਈਮਾਨੀ ਕੀਤੀ ਹੈ। ਜ਼ਿੰਦਗੀ ਦਾ ਇੱਕੋ ਇੱਕ ਮਕਸਦ ਹੈ, ਮੈਨੂੰ ਕੋਈ ਰਾਜਨੀਤਿਕ ਪੋਸਟ ਮਿਲ ਜਾਏ। ਤੁਸੀਂ ਤੇ ਦੋ ਸਿਪਾਹੀਆਂ ਤੇ ਵਿਕਣ ਵਾਲੇ ਸਰਦਾਰ ਹੈਗੇ ਹੋ, ਦੋ ਸਿਪਾਹੀਆਂ ਤੇ ਦੋ ਸਿਪਾਹੀ ਮਿਲ ਜਾਣ, ਇੱਕ ਜੀਪ ਮਿਲ ਜਾਏ, ਤੁਹਾਨੂੰ ਹੋਰ ਕੁਝ ਨਹੀਂ ਚਾਹੀਦਾ, ਕਿਉਂਕਿ ਸਾਰੀ ਤੁਹਾਡੀ ਦੁਕਾਨਦਾਰੀ ਜਿਹੜੀ ਹੈਗੀ ਉਹ ਇਹਨਾਂ ਦੋ ਚੀਜ਼ਾਂ ਤੇ ਹੈਗੀ। ਇਹ ਸਰਕਾਰੀ ਜੀਪ ਤੇ ਸਿਪਾਹੀ, ਇਹ ਜ਼ਿੰਦਗੀ ਦੀ ਤੁਹਾਡੀ ਮੂੜੀ ਹੈ। ਇਸ ਮੂੜੀ ਨਾਲ ਤੁਸੀਂ ਆਪਣੀ ਕਮਾਈ ਕਰਨਾ ਚਾਹੁੰਦੇ ਹੋ। ਰੱਬ ਦਾ ਵਾਸਤਾ, ਸਿੱਖਾਂ ਦਾ, ਸਿੱਖੀ ਦਾ, ਗੁਰਦੁਆਰਿਆਂ ਦਾ ਖਹਿੜਾ ਛੱਡ ਦਿਓ, ਸਿੱਖੀ ਨੂੰ ਪਨਪਣ ਦਿਓ।
ਬਹੁਤ ਹੋ ਚੁੱਕੀ ਹੈ, ਬਸ ਕਰ ਦਿਓ। ਰੱਬ ਸਾਹਿਬ ਨੂੰ ਪਤਾ ਨਹੀਂ ਕੀ ਮਨਜ਼ੂਰ ਹੈ, ਉਹਨਾਂ ਕੀ ਕੀ ਚੀਜ਼ਾਂ ਤੁਹਾਡੇ ਬਾਰੇ ਨੀਅਤ ਕੀਤੀਆਂ, ਇਹਦੇ ਬਾਰੇ ਮੈਨੂੰ ਕੋਈ ਗਿਆਨ ਨਹੀਂ, ਪਰ ਰੱਬ ਦੇ ਇਨਸਾਫ ਤੋਂ ਕੋਈ ਬਚ ਨਹੀਂ ਸਕਦਾ, ਬਿਲਕੁਲ ਨਹੀਂ ਬਚ ਸਕਦਾ। ਕੋਈ ਇਹ ਸਮਝੇ ਵੀ ਮੈਂ ਰੱਬ ਦੇ ਇਨਸਾਫ ਤੋਂ ਬਚ ਜਾਵਾਂਗਾ ਤੇ ਰੱਬ ਨਹੀਂ ਦੇਖਦਾ ਪਿਆ, ਉਹ ਬੇਵਕੂਫਾਂ ਦੀ ਦੁਨੀਆ 'ਚ ਬੈਠਾ ਹੈ। ਸਤਿਗੁਰ ਜਾਗਤਾ ਹੈ ਦੇਖੋ, ਸਤਿਗੁਰੂ ਜਾਗਦਾ ਪਿਆ, ਬਿਲਕੁਲ ਦੇਖਦਾ ਪਿਆ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।